ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਜੈਤੋ ਤੇ ਜ਼ਿਲ੍ਹਾ ਨੂੰ ਫਰੀਦਕੋਟ ਪੈ ਜਾਂਦਾ ਜੀ ਤੇ ਤਹਿਸੀਲ ਵੀ ਜੈਤੋ ਹੀ ਹੈ ਜੀ।
ਤਹਿਸੀਲ ਜੈਤੋ।
ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਵੀਰ ਆਪਣਾ?
ਨਾਮ ਮੇਰਾ ਵਕੀਲ ਸਿੰਘ ਹੈ ਜੀ।
ਠੀਕ ਹੋ ਜੀ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਇਹ ਜੈਤੋ ਕੋਟਕਪੂਰਾ ਰੋਡ ਤੇ ਵੱਡਾ ਸੂਆ ਉੱਤੇ ਹੈ ਜੀ।
ਠੀਕ ਹੋ ਜੀ। ਬਾਈ ਜੋ ਜੈਤੋ ਤੋਂ ਕੋਟਕਪੂਰੇ ਨੂੰ ਰਸਤਾ ਜਾਂਦਾ, ਇੱਕ ਸੂਆ ਆਉਂਦਾ ਵੀਰੇ ਰਾਤ ਰਸਤੇ ਵਿੱਚ, ਉੱਥੇ ਬਾਈ ਦਾ ਘਰ ਆ, ਦਾਣਾ ਮੰਡੀ ਦੇ ਨਜ਼ਦੀਕ ਆ। ਤੇ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਹੀ ਆ, ਤੁਸੀਂ ਬਾਈ ਨੂੰ ਕਾਲ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ ਦੱਸੋ ਗਾਂ ਦੀ ਕੀ ਡਿਟੇਲ ਹੈ ਜੀ?
ਗਾਂ ਜੀ ਇਹ ਤੀਜਾ ਸੂਆ ਸੂਣ ਵਾਲੀ ਆ ਤੇ ਇਹ 8 ਕੁ ਦਿਨ ਹਜੇ ਲੈਂਦੀ ਆ।
ਠੀਕ ਹੋ ਜੀ। 8 ਦਿਨਾਂ ਦੀ ਕੱਚੀ ਆ। ਤੇ ਬਾਈ ਜੀ ਆਪਣੇ ਘਰ ਦੀ ਗਾਂ ਕਿ ਆਪਣਾ ਵਪਾਰ ਲੈਣ ਦਾ ਕੰਮ ਹੈ ਜੀ?
ਨਹੀਂ, ਆਪਣਾ ਘਰ ਦਾ ਹੈ, ਘਰ ਦਾ।
ਘਰ ਦਾ ਗਾਂ ਦੀ ਗਾਂ ਵੀਰੇ। ਤੇ ਦੂਜੇ ਸੂਏ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਸੀਗਾ ਜੀ?
ਇਹਦਾ ਵੀਰੇ 35 ਲੀਟਰ ਤੋਂ ਹੈ ਜੀ।
35 ਲੀਟਰ। ਆਪਣੀ ਚਵਾਈ ਹੋਈ ਵੀ ਹੈ ਜੀ ਹੱਥੀਂ?
ਹਾਂਜੀ ਹਾਂਜੀ, ਹੱਥ ਚਵਾਈ ਹੋਈ।
ਠੀਕ ਹੋਈ। ਚਵਾਈ 'ਚ ਕਿੱਦਾਂ ਵੀ ਗਾਂ?
ਵਧੀਆ ਜੀ, ਬਿਲਕੁਲ ਪੋਲੀ ਸਾਫ।
ਠੀਕ ਹੈ, ਵੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਚੰਗੀ ਹਾਈਟ ਆ ਵੀਰੇ, ਪਿੱਠ ਪੁੱਠ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। 8 ਤੋਂ 10 ਦਿਨਾਂ ਦੀ ਕੱਚੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, 10 ਦਿਨਾਂ ਨੂੰ ਹੋਰ ਵੀ ਹਵਾਨਾ ਭਰਨਾ। 35 ਲੀਟਰ ਦੁੱਧ ਪਿਛਲੀ ਵਾਰੀ ਚੋਇਆ, ਆਸ ਆ ਵੀ ਇਸ ਵਾਰੀ 40 ਕੁ ਤੱਕ ਦੇ ਸਕਦੀ ਆ। ਮਾੜੀ ਬਾਹਰ ਕੱਢ ਲਿਓ, ਤੋਰ ਕੇ ਵਿਖਾ ਦਿਓ ਜੀ। ਵੇਖ ਸਕਦੇ ਹੋ ਵੀਰੇ, ਵੈੜ ਗਾਂ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰੇ, ਕੁਆਲਿਟੀ ਪੱਖੋਂ ਵੀ। ਹਵਾਨਾ ਚੈੱਕ ਕਰ ਸਕਦੇ ਹੋ ਵੀਰੇ, ਚੰਗਾ ਹਵਾਨਾ। ਤੋਰਾ ਦੇਖ ਸਕਦੇ ਹੋ, ਚੰਗਾ ਤੋਰਾ ਵੀਰੇ। ਆ ਜਾਓ ਬਾਈ ਜੀ। ਇੱਕ ਰਿਕੁਐਸਟ ਹੈ ਵੀਰੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਗਾਂ ਕਿੱਦਾਂ ਦੀ ਆ। ਪਿਛਲੇ ਸੂਏ ਬਾਈ ਵਰਗਿਆਂ ਨੇ 35 ਲੀਟਰ ਦੁੱਧ ਦੀ ਚਵਾਈ ਕੀਤੀ ਹੋਈ ਆ ਆਪ, ਇਸ ਵਾਰੀ 8 ਤੋਂ 10 ਦਿਨਾਂ ਦੀ ਕੱਚੀ ਆ। ਤੋਰਾ ਤੁਸੀਂ ਵੇਖ ਸਕਦੇ ਹੋ, ਹਵਾਨਾ ਹਜੇ ਹੋਰ ਬਣਨਾ ਵੀਰੇ, 10 ਦਿਨਾਂ ਨੂੰ ਫਸ ਜਾਣਾ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਇੱਧਰੋਂ ਦਿਖਾ ਦਿੰਦੇ ਬਾਈ। ਆ ਜਾਓ ਬਾਈ ਸਾਹਮਣੇ। ਬਾਈ ਜੀ ਸੀਮਨ ਦਾ ਪਤਾ ਹੀ ਆਪਾਂ ਨੂੰ ਕਿਹੜਾ ਲੱਗਿਆ ਹੋਇਆ ਜੀ ਇਹਦੇ?
ਸੀਮਨ ਦਾ ਹੁਣ ਮੈਂ ਉਦੋਂ ਰੱਖਣਾ ਭੁੱਲ ਗਿਆ ਜੀ।
ਠੀਕ
ਵੈਸੇ ਚੰਗਾ ਸੀਮਨ ਲਵਾਇਆ ਵਾ, ਮੈਂ ਕਿਹਾ ਵੀ ਕਈ ਵਾਰੀ ਉਦੋਂ ਧਿਆਨ ਨਹੀਂ ਸੀਗਾ ਵੇਚਣ ਦਾ, ਇਸ ਕਰਕੇ ਵਧੀਆ ਵੈਸੇ ਰੱਖਣਾ ਭੁੱਲ ਗਿਆ ਮੈਂ ਤੁਹਾਨੂੰ ਕਹਿ
ਠੀਕ ਹੋ ਜੀ, ਠੀਕ ਹੋ, ਠੀਕ ਹੋ ਜੀ। ਤੇ ਡਿਮਾਂਡ ਕੀ ਕਰਦੇ ਵੀਰ ਆਪਾਂ ਇਹਦੀ?
ਡਿਮਾਂਡ ਇਹਦੀ 90,000।
ਮੌਕੇ 'ਤੇ ਮਾਣ ਤਾਨ ਕੀਤਾ ਜਾਊਗਾ ਜੀ?
ਜ਼ਰੂਰ, ਹਾਂਜੀ।
ਠੀਕ ਹੋ ਜੀ। ਬਾਈ ਵਰਗੇ ਡਿਮਾਂਡ ਇਹਦੀ 90,000 ਰੁਪਇਆ ਡਿਮਾਂਡ ਕਰਦੇ ਆ, ਮੌਕੇ 'ਤੇ ਪੂਰਾ ਮਾਣ ਤਾਨ ਕੀਤਾ ਜਾਊਗਾ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94781 06966 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
94781 06966।
ਠੀਕ ਹੋ ਜੀ, ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਆ।
ਜੇ ਕਿਸੇ ਭਰਾ ਨੂੰ ਇਹ ਗਾਂ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੁਸੀਂ ਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।